ਕਣਕ ਦੇ ਮਿੱਤਰੋ ਵਿੱਚ ਮਾਰੋ ਗੇੜਾ, ਸੁੰਡ ਵਾਲੀ ਆਫਤ ਆ ਚੁੱਕੀ ਆ। ਇਹ ਦਿਖਾਉਣੇ ਆ ਤੁਹਾਨੂੰ। ਬੈਠਾ ਵਿੱਚ ਆ, ਇਹਦੇ ਚ ਬੈਠਾ ਸੀ, ਖੜ ਜਾ।
ਆ ਆ ਬੈਠਾ ਦੇਖ ਹੁਣ ਦੇਖ
ਦੇਖ ਕਿੱਡਾ ਦੇ।
ਆ ਬੈਠਾ ਭੈਣਾ ਕਿੱਡਾ ਓਏ
ਦੇਖ ਕੈਸੇ ਕਰ ਰਹਾ ਹੈ ਰੇ ਸਰਦਾਰ ਜੀ, ਨਿਕਲਾ ਰੇ ਇਹ ਗੜੇ ਰੇ, ਸੁੰਡੀ ਪੜ ਗਈ ਰੇ।
ਇਹ ਬੂਟਾ ਜਿਵੇਂ ਕਹਦੀ ਜਮਾ ਬੁਸਿਆ ਜਿਹਾ ਹੋਇਆ ਪਊ ਹਨਾ, ਜਿਹਦੇ ਜੜ ਚ ਹੋਇਆ।
ਹਾਂ, ਆ ਲੈ
ਹੋਰ ਬਥੇਰੇ ਹੋਣਗੇ।
ਆ ਨਿਕਲਿਆ, ਇਹ ਚ ਵੀ ਨਿਕਲਿਆ ਇਹਦੀ
ਲੈ ਦੇਖ
ਆ ਨਿਕਲਿਆ।
ਕੀ ਕਰਾਂਗੇ ਬਾਈ ਯਾਰ, ਭੈਣ ਦੀ ਲਾਨਾ ਕੇ ਰੀਜਨ ਕੀ ਹੋਣਾ
ਇਹਦਾ ਰੀਜ਼ਨ ਕੀ ਹੈ ਰਾਜੂ?
ਇਹ ਕਹੋ ਆ, ਇਹ ਜਿਹੜੀ ਆਪਾਂ ਕਰਚੀ ਵਿੱਚ ਵਾਹ ਦਿੰਦੇ ਆ,
ਬਸ।
ਉਹਨਾਂ ਚ ਬਣਦਾ
ਉਹਦੇ ਵਿੱਚ ਜਿਹੜੀ ਸੁੰਡੀ ਹੁੰਦੀ ਵਿੱਚ ਹੀ ਰਹਿ ਜਾਂਦੀ, ਉਹ ਭਾਵੇਂ ਗਰਮਾਇਸ਼ ਨਾਲ ਦੁਬਾਰੇ ਫੇਰ ਹੋ ਜਾਂਦੀ।
ਗਰਮਾਇਸ਼ ਨਾਲ ਫੇਰ ਹਰੀ ਹੋ ਜਾਂਦੀ ਹੈ।
ਆ ਵੀ ਆ ਇੱਥੇ ਮੱਥੇ ਤੇ ਕੱਲ ਅਸੀਂ ਭੈਣ ਦਾ ਲੰਨ ਬਾਹਲੀ ਦੇਖੀ। ਲੈ
ਆ ਇਹਨਾਂ ਚ ਹੋਊ ਆ ਪਿਆ ਇੱਕ, ਆ ਪਿਆ ਪਿਆ ਪਿਆ।
ਉਹ ਗਰਮਾਇਸ਼ ਬਣ ਜਾਂਦੀ ਆ ਭੈਣ ਦੇ ਇਹਦੇ ਵਿੱਚ।
ਆ ਦੇਖ ਲੈ, ਲੈ ਲਾ ਪਿਆ ਖਾਦਾ, ਲੈ ਲੈ ਲੈ
ਇਹ ਤਾਂ ਮਤਲਬ ਬਾਹਰ ਹੀ ਬੈਠਾ ਭੈਣਾ,
ਪੱਟ ਲੈਣਾ
ਮਰ ਗਿਆ ਕੱਲ, ਮਰ ਗਿਆ ਬੱਚੇ ਨੂੰ ਬਾਰੇ ਕੀ ਕਰੇਗਾ।
ਮਰ ਗਿਆ ਵਿੱਚ ਹੀ।
ਲੈ ਭੈਣ ਦੀ ਲੰਨ ਸਿਆਪੇ ਦੀ।
ਜੀ ਬੜਾ ਕੰਮ ਹੋਇਆ।
ਬਾਹਲਾ, ਇਹ ਤਾਂ ਅੱਗੇ ਬਾਹਲਾ ਬੁਰਾ ਹਾਲ ਇੱਕ ਤਾਂ ਜਿਵੇਂ ਇੱਥੇ ਨਹੀਂ ਆਏ ਹਨਾ,
ਐਤਕੀ ਦਾ ਲੋਟ ਆ,
ਹਾਂ,
ਐਂ ਨਹੀਂ ਪਤਾ ਵੀ ਤੇਰੇ 10 ਮੰਜਿਆਂ ਦਾ ਥਾਂ ਡਾ ਦਿਆ ਸੀ ਬਸ ਉੱਥੇ ਜਦੋਂ ਪੈ ਗਏ ਖਤਮ ਕਰ।
ਪਰ ਬਾਹਲਾ ਸੀ, ਪਰ ਤਾਂ ਮੰਜੇ ਮੰਜੇ ਦਾ ਥਾਂ ਖਾ ਗਿਆ, ਮੰਜੇ ਮੰਜੇ ਦਾ ਭੈਣ ਨਾਲ ਐਂ ਖਾ ਜਾਂਦੇ 10 10 ਮੰਜੇ ਦਾ ਥਾਂ।
ਗੱਲ ਕਰਾਂ ਵੀ ਫੋਟ ਕਰ ਗਈ ਸੀ ਕਣਕ ਮਗਰੋਂ ਕੱਪ ਹੋ ਗਿਆ ਸੀ।
ਹੋਰ ਫਿਰ ਰਲਦੀ ਨੀ ਨਾ ਕਣਕ, ਉਹ ਨਾਲ ਨਹੀਂ ਰਲਦੀ ਯਾਰ।
ਕਣਕ ਨਹੀਂ ਰਲਦੀ ਫਿਰ ਉਦੋਂ ਬਾਅਦ ਦੇ ਵਿੱਚ।
ਹੁਣ ਕਿੱਥੇ ਦਾ ਬਾਈ ਆਹ ਖੜੀ ਆ, ਕਿੱਥੇ ਹੁਣ ਦੁਬਾਰੇ ਫੋਟ ਕਰਨੀ ਆ ਕਣਕ ਦੇ ਭਾਣੀ ਨੇ ਲਾਲਾ ਸਾਹਿਬ ਤੂੰ। ਹੁਣ ਉਹ ਲਿਆਂਦੀ ਦਵਾਈ, ਲਿਆਂਦੀ ਪਈ ਆ, ਸਿੱਟਣੀ ਆ ਆਪਾਂ ਤਾਂ। ਉਹ ਪਈ ਆ ਤਾਹਾਂ ਦਵਾਈ ਲਿਆਂਦੀ,
ਆ ਆ ਪਿਆ ਜਾ ਹੱਲ ਹੈ।
ਢੋਲੀ ਭਰੀ ਪਈ ਆ ਥੱਲੇ, ਸਿੱਟਾਂਗੇ।
ਕੱਲ ਤਾਂ ਕੋਈ ਨਹੀਂ ਯਾਰ, ਇਹਦਾ ਇਹ ਨਹੀਂ ਪਤਾ ਵੀ ਦਵਾਈ ਨਾਲ ਮਰਦਾ ਕਿ ਮੇਰਾ ਸਾਲਾ ਪਾਣੀ ਨਾਲ ਮਰਦਾ।
ਮਰਦਾ ਕਾ ਪਰ ਮੈਂ ਕਲੋਰੀ
ਮਰਦਾ ਕਿ ਮਰਦਾ ਨਹੀਂ, ਕਹਿੰਦਾ ਐਵੇਂ ਨਹੀਂ ਪਤਾ ਅਜੇ ਤਾਂ। ਐਵੇਂ ਰਾਜੂ ਦਾ ਕਹਿੰਦਾ ਤਾਂ ਪਤਾ ਹੀ ਨਹੀਂ।
ਪਰ ਕਲੋਰੋ ਪਾਤੀ, ਪਰ ਕਲੋਰੋ ਹੀ ਪਾਤੀ, ਕਲੋਰੋ ਨਾਲ ਹੀ ਚੱਕਦਾ ਹੀ ਕੰਮ।
ਇਹਦਾ ਇਹ ਨਹੀਂ ਪਤਾ ਵੀ ਮੌਸਮ ਠੰਡਾ ਹੋ ਜਾਵੇ ਨਾ ਠੰਡਾ ਹੀ ਮਰ ਜੇ, ਇਹਦਾ ਕੋਈ ਭੇਤ ਨਹੀਂ।
ਹਾਂ,
ਇਹ ਮਰਦਾ ਦਵਾਈ ਨਹੀਂ ਪਤਾ ਦਵਾਈ ਨਾ ਮਰ।
ਆ ਹੁਣ ਆ ਕਿਹੜੇ ਸਿਆੜਾ ਆਹ, ਇਹ ਸਾਰਾ ਕੰਮ ਇਹਦਾ ਕਰਿਆ ਹੋਇਆ।
ਹਾਂ, ਇਹਦੇ ਹੀ ਕੰਮ ਕਰਿਆ ਵਾ ਇਹ।
ਦੇਖ
ਇਹਦਾ ਕੋਈ ਪਤਾ ਨਹੀਂ, ਇਹ ਨਹੀਂ ਪਤਾ ਦਵਾਈ ਨਾਲ ਮਰਦੇ ਪਾਣੀ ਨਾਲ ਮਰਦੇ, ਭਾਵੇਂ ਨਾ ਠੰਡ ਨਾਲ।
ਕਣਕ ਫੁੱਟੀ ਹੋਈ ਆ, ਫੁੱਟ ਕੇ ਕੀੜਾ ਪੈ ਗਿਆ ਵਿੱਚ, ਖਤਮ ਹੋ ਗਈ ਬਸ। ਸਤਿ ਸ੍ਰੀ ਅਕਾਲ ਹੋ ਗਿਆ ਕੰਮ।
ਸਤਿ ਸ੍ਰੀ ਅਕਾਲ ਹੋ ਗਿਆ ਕੰਮ ਹੈ।
ਲੋਕ ਕਰੀ ਜਾਂਦਾ 85 ਨੂੰ ਲਾਵਾਂਗੇ, 86 ਨੂੰ ਲਾਵਾਂਗੇ, 86 ਦਾ ਕੀ ਕਰਾਂਗੇ, ਛੁੱਟਦਾ ਹੁਣ ਪਿਆ ਪਿਆ ਵਿੱਚ ਕੀ ਲਾਨਾ
ਹਾਂ, ਸਹੀ ਗੱਲ ਹੈ।
ਕਰਤਾ ਕੰਮ ਤਾਂ ਕਿੰਨੇ ਦਾ?
ਸਿਆਪੇ ਦੀ।